ਸਤਲੁਜ ਠਾਠਾ ਮਾਰਦਾ ਤਾਂ ਆ ਰਿਹਾ, ਸੇਵਾ ਨਿਭਾਈ ਜਾ ਰਹੀ ਹੈ ਸੰਗਤਾਂ ਵੱਲੋਂ, ਤੁਸੀਂ ਵੀ ਸੇਵਾ ਕਰ ਰਹੇ ਹੋ।
ਉਧਰ ਵੀ ਆ ਜਾਓ ਬਜ਼ੁਰਗ।
ਹਾਂਜੀ, ਅਸੀਂ ਸਾਰੇ ਅਧਿਆਪਕ ਸਾਥੀ ਹਾਂ ਜੀ। ਸਰਕਾਰ ਵੱਲੋਂ ਸਾਨੂੰ ਛੁੱਟੀਆਂ ਸੀ ਤੇ ਅਸੀਂ ਕਿਹਾ ਕਿਉਂ ਨਾ ਅਸੀਂ ਵੀ ਜਾ ਕੇ ਸੰਗਤ ਦੀ ਸੇਵਾ ਕਰੀਏ, ਔਰ ਸਵੇਰ ਦੇ ਅਸੀਂ ਸਾਰੇ ਅਧਿਆਪਕਾਂ ਨੇ ਰਲ ਕੇ ਜਿਹੜਾ ਚਾਹ ਦਾ ਲੰਗਰ ਤੇ ਬਿਸਕੁਟ ਨਾਲ ਤੇ ਨਾਲ ਅਸੀਂ ਲੋਕਾਂ ਨਾਲ ਸੇਵਾ ਵੀ ਕਰਾ ਰਹੇ ਹਾਂ ਇੱਥੇ ਜੀ। ਸਵੇਰ ਦੇ ਸਾਰੇ ਮੇਰੇ ਅਧਿਆਪਕ ਸਾਥੀ ਲੱਗੇ ਹੋਏ ਆ ਜੀ।
ਹੋਰ ਕ- ਸੇਵਾ ਤੁਹਾਡੇ ਵੱਲੋਂ ਕੀ ਹੋਰ ਕੀ ਨਿਭਾਈ ਜਾ ਰਹੀ ਹੈ ਸੇਵਾ?
ਆਹ ਸੇਵਾ ਸਾਡੇ ਦੂਜੇ ਅਧਿਆਪਕ ਸਾਥੀ ਜਿਹੜੇ ਉਹ ਸਮੋਸੇ ਵਗੈਰਾ ਨਾਲ ਪਾਣੀ ਉਹ ਲੈ ਕੇ ਆ ਰਹੇ ਆ, ਇਸ ਤੋਂ ਬਾਅਦ ਉਹ ਆਉਣਗੇ ਤੇ ਅਸੀਂ ਵਾਰੀ-ਵਾਰੀ ਸੇਵਾ ਨਿਭਾ ਰਹੇ ਹਾਂ ਵੀ ਜਿੰਨਾ ਵੀ ਸਾਡੇ ਤੋਂ ਹੋ ਸਕੇ ਸਾਰੇ ਅਧਿਆਪਕ ਸਾਥੀ ਸਾਨੂੰ ਸਾਥ ਦੇ ਰਹੇ ਆ ਤੇ ਅਸੀਂ ਡਟੇ ਹੋਏ ਆ ਜੀ। ਜਿੰਨਾ ਚਿਰ ਇੱਥੇ ਸੰਗਤ ਨੂੰ ਲੋੜ ਆ, ਅਸੀਂ ਲੋੜ ਪੂਰੀ ਕਰਾਂਗੇ ਜੀ। ਹਾਂਜੀ।
ਸਰ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੋ ਸੇਵਾ ਚੱਲ ਰਹੀ ਹੈ?
ਅਸੀਂ ਤਾਂ ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ, ਜਿਵੇਂ ਅਸੀਂ ਸਵੇਰ ਦੇ ਇੱਥੇ ਆ ਕੇ ਚਾਹ ਦਾ ਲੰਗਰ ਤੇ ਬਿਸਕੁਟ ਦਾ ਲੰਗਰ ਲਾਇਆ ਆ, ਤਾਂ ਸਾਨੂੰ ਜਿਹੜੀ ਵੇਖਣ 'ਚ ਗੱਲ ਆ ਰਹੀ ਆ, ਇੱਥੇ ਮਿੱਟੀ ਦੀ, ਗੱਟਿਆਂ ਦੀ ਤੇ ਗੱਟਿਆਂ ਦੇ ਨਾਲ ਨਾਲ ਰੱਸੀਆਂ ਤੇ ਬੱਲਿਆਂ ਬੱਲੀਆਂ ਜਿਹੜੀਆਂ ਹੁੰਦੀਆਂ ਲੱਕੜਾਂ, ਬੱਲੀਆਂ ਦੀ ਬਹੁਤ ਜ਼ਿਆਦਾ ਲੋੜ ਆ, ਜਿਹਦੇ ਨਾਲ ਕਿ ਗੱਟਿਆਂ ਨੂੰ ਧੱਕ ਕੇ ਦਰਿਆ ਦੇ ਵਿੱਚ ਸੁੱਟਿਆ ਜਾਂਦਾ। ਜਿਹੜਾ ਵੀ ਕੋਈ ਸਾਡਾ ਸਾਥੀ ਸਾਡੀ ਇਹ ਗੱਲ ਸੁਣਦਾ ਹੈ ਤਾਂ ਇਸ ਜਗ੍ਹਾ ਤੇ ਗੱਟੇ ਤੇ ਬੱਲੀਆਂ ਉਹ ਜ਼ਰੂਰ ਪੁੱਜਦੀਆਂ ਕੀਤੀਆਂ।
ਕਿਹੜੀ ਜਗ੍ਹਾ ਦਾ?
ਇਹ ਪਿੰਡ ਹਬੀਬ ਕੇ, ਫਿਰੋਜ਼ਪੁਰ ਤੋਂ ਅਕਾਲਗੜ੍ਹ ਗੁਰਦੁਆਰਾ ਸਾਹਿਬ ਤੋਂ ਰੋਡ ਨਿਕਲਦੀ ਹੈ ਸਿੱਧੀ, ਅਲੀ ਕੇ ਤੇ ਹਬੀਬ ਕੇ ਪਿੰਡ ਹੈ, ਫਿਰੋਜ਼ਪੁਰ ਤੋਂ ਸਿਰਫ ਦੋ ਕਿਲੋਮੀਟਰ ਦੂਰ। ਜੇ ਬਾਈ ਚਾਂਸ ਰੱਬ ਨਾ ਕਰੇ ਕਿਤੇ ਨੁਕਸਾਨ ਹੁੰਦਾ ਹੈ ਤਾਂ ਇੱਥੋਂ ਪੰਜ ਤੋਂ ਵੱਧ ਮਿੰਟ ਨਹੀਂ ਲੱਗਣੇ ਫਿਰੋਜ਼ਪੁਰ ਦੇ ਵਿੱਚ ਪਾਣੀ ਜਾਣ ਲੱਗਿਆ। ਤਾਂ ਮਹਾਰਾਜ ਇਹ ਭਲੀ ਕਰੇ। ਔਰ ਜਿਹੜਾ ਵੀ ਕੁਛ ਇੱਥੇ ਦੁਬਾਰਾ ਮੈਂ ਅਪੀਲ ਕਰਦਾ ਵੀ ਜਿਹੜੀਆਂ ਬੱਲੀਆਂ, ਗੱਟੇ, ਮਿੱਟੀ, ਜਿਹਦੇ ਕੋਲੋਂ ਜੋ ਪੁੱਜ ਸਰ ਹੁੰਦਾ ਆਪਦਾ ਇਹਦੇ ਯੋਗਦਾਨ ਪਾਵੇ। ਆ ਤੁਸੀਂ ਪਿੱਛੇ ਵੇਖੋ, ਲੋਕਾਂ ਦਾ ਜਿਹੜਾ ਇਕੱਠ ਹੈ ਠਾਠਾਂ ਮਾਰ ਰਿਹਾ ਔਰ ਬੜੇ ਬੁਲੰਦ ਹੌਸਲੇ ਨਾਲ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਕੇ ਜਿਹੜੇ ਕੰਮ ਕਰ ਰਹੇ ਆ, ਤਾਂ ਮਹਾਰਾਜ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਸਫਲਤਾ ਕਰੇ।
ਇੱਥੇ ਕੀ ਸਥਿਤੀ ਬਣੀ ਹੋਈ ਹੈ?
ਸਥਿਤੀ ਬਹੁਤ ਮਾੜੀ ਹੈ ਜੀ। ਮੇਰੇ ਹਿਸਾਬ ਨਾਲ ਦਸ ਕਰਮਾਂ ਦੂਰ ਰਹਿ ਗਿਆ ਜੀ। ਬਹੁਤ ਤ- ਤਗੜੀ ਖਾਰ ਜਿਹੜੀ ਇੱਥੇ ਘੱਟ ਤੋਂ ਘੱਟ ਪੰਜਾਹ ਫੁੱਟ ਪਾਣੀ ਡੂੰਘਾ ਹੋ ਗਿਆ। ਸਵੇਰ ਦੇ ਤੋੜੇ ਸੁੱਟੀ ਜਾਂਦੇ ਥੱਲੇ, ਪਤਾ ਹੀ ਨਹੀਂ ਲੱਗਦਾ ਕਿੱਧਰ ਜਾਂਦੇ ਨੇ, ਇੰਨੀ ਡੂੰਘਾਈ ਹੋ ਗਈ ਹੈ ਇੱਥੇ। ਤੁਹਾਡੇ ਮੀਡੀਆ ਰਾਹੀਂ ਮੈਂ ਬੇਨਤੀ ਕਰਨਾ ਵੀ ਸਰਕਾਰ ਨੇ ਤਾਂ ਕੁਝ ਨਹੀਂ ਕਰਨਾ, ਇੱਥੇ ਹਾਈਡਰਾ ਮਸ਼ੀਨ ਆਵੇ, ਆ ਦਰਖਤ ਪੁੱਟੇ ਸ- ਪੁੱਟ ਪੁੱਟ ਸੁੱਟੇ ਜਾਣ ਸਾਬਤ ਹੀ, ਫੇਰ ਭਾਵੇਂ ਰੁਕਾਵਟ ਪੈ ਜੇ ਕੋਈ, ਨਹੀਂ ਤੇ ਮੁਸ਼ਕਲ ਹੈ ਜੀ।
ਕੀ ਘਰਾਂ ਦੇ ਵਿੱਚ ਘਰ ਵੀ ਖਾਲੀ ਕੀਤੇ?
ਹਾਂਜੀ ਹਾਂਜੀ, ਲੋਕ ਡਰਦੇ ਸਹਿਮ ਦੇ ਮਾਰੇ ਸਮਾਨ ਲਈ ਜਾਂਦੇ ਜੀ ਪਿੱਛੇ, ਕੋਈ ਦਾਣੇ ਦੂਣੇ ਰੁੜ ਕੇ ਕੱਲ ਨੂੰ ਕੋਈ ਚੀਜ਼ ਦਾ ਨੁਕਸਾਨ ਹੋ ਗਿਆ, ਕਿਸੇ ਨੂੰ ਆਸ ਤਾਂ ਹੈਗੀ ਨਹੀਂ ਵੀ ਕੱਲ ਨੂੰ ਸਰਕਾਰ ਤੋਂ ਕੁਝ ਮਿਲ ਜਾਣਾ, ਉਹ ਤਾਂ ਉਮੀਦ ਲਹਿ ਗਈ ਬਿਲਕੁਲ ਵੀ ਜਾਂ ਤਾਂ ਕੋਈ ਐਲਾਨ ਕਰੇ ਸਰਕਾਰ। ਸਰਕਾਰ ਸਰਕਾਰ ਨੇ ਕੀ ਦੇਣੀ ਸੁਆਹ, ਜਿਹਦੇ ਦਾਣਾ ਤਾਂ ਪੱਕਾ ਰੁੜ ਗਿਆ, ਕਿੱਥੋਂ ਖਾਏਗਾ ਰੋਟੀ ਵਿਚਾਰਾ ਉਹ?
ਕੀ ਪ੍ਰਸ਼ਾਸਨ ਦਾ ਕੋਈ ਇੱਥੇ ਆਇਆ ਹੀ?
ਇੱਥੇ ਐਮਐਲਏ ਸਾਹਿਬ ਆਏ ਸੀ, ਉਹ ਮੇਰਾ ਚੁੱਪ ਕਰਕੇ ਚਲੇ ਗਏ ਨੇ ਇੱਥੋਂ।
ਕਿ ਉਹਨਾਂ ਵੱਲੋਂ ਕੁਝ ਵਿਸ਼ਵਾਸ ਨਹੀਂ ਦਵਾ?
ਹਾਂਜੀ ਹਾਂਜੀ, ਅਸੀਂ ਕਿਹਾ ਇਹਨੂੰ ਵੀ ਇੱਥੇ ਕੁਝ ਨਾ ਕੁਝ ਕਰੋ, ਆਂਹਦਾ ਕਾਹਦੇ ਵਾਸਤੇ? ਆਹ ਟਰਾਲੀ ਤੇ ਅਸੀਂ ਬੱਲੀਆਂ ਲੈ ਕੇ ਆਏ, ਉਹ ਤਾਂ ਰੁਕਿਆ ਹੀ ਨਹੀਂ ਉਹ ਕੋਲ ਸਾਡੇ।
ਇਹ ਪਿੰਡ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ?
ਇਹ ਹਾਂਜੀ ਹਾਂਜੀ, ਇਹ ਜ- ਆਪਣੇ ਪ- ਸੰਗਤ ਹੀ ਸਾਰਾ ਸਹਿਯੋਗ ਕਰ ਰਹੀ ਜੀ। ਸਾਰੇ ਪਿੰਡਾਂ ਵਾਲੇ, ਸ਼ਹਿਰ ਵਾਲੇ ਜੋ ਵੀ ਰਲ ਮਿਲ ਕੇ ਇੱਥੇ ਪ- ਪ੍ਰਬੰਧ ਕੀਤੀ ਜਾਂਦੇ। ਇੱਥੇ ਵੱਧ ਤੋਂ ਵੱਧ ਤਾਰ ਚਾਹੀਦੀ ਹੈ, ਗੱਟੇ ਚਾਹੀਦੇ ਆ, ਬੱਲੀਆਂ ਦੀ ਲੋੜ ਆ। ਤੁਹਾਡੇ ਮੀਡੀਆ ਰਾਹੀਂ ਮੈਂ ਬੇਨਤੀ ਕਰਦਾ ਹਾਈਡਰਾ ਮਸ਼ੀਨ ਆ ਜੇ, ਦਰਖਤ ਪੁੱਟ ਕੇ ਸੁੱਟੇ ਜਾਣ। ਲੋਕ ਤਾਂ ਡਰਦੇ ਤਾਂ ਪਤਾ ਹੁਣ ਕੋਈ ਸਮਾਨ ਨੂੰ ਪੈਣ ਡਿਆ ਵੀ ਸਮਾਨ ਕੱਢ ਲਈਏ ਪਿੱਛੇ, ਵੀ ਇਹ ਬੰਨ ਤਾਂ ਰੁੜਨ ਵਾਲਾ, ਜੇ ਰੁੜ ਗਿਆ ਤੇ ਬਹੁਤ ਖਤਰਾ ਪਿੰਡਾਂ ਨੂੰ।